ਬੇਸ਼ੱਕ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਬਿਆਸ ਦਰਿਆ ਦੇ ਪਾਣੀ ਦੇ ਰਿਹਾਇਸ਼ੀ ਇਲਾਕਿਆਂ ਦੇ ਵਿੱਚ ਇਸ ਵਾਰ ਤਬਾਹੀ ਨਹੀਂ ਮਚਾਈ, ਪਰ ਬਿਆਸ ਦਰਿਆ ਦੇ ਹਜ਼ਾਰਾਂ ਏਕੜ ਕਿਨਾਰਿਆਂ ਤੇ ਸਥਿਤ ਖੇਤਾਂ ਨੂੰ ਆਪਣੀ ਲਪੇਟ ਦੇ ਵਿੱਚ ਲੈ ਲਿਆ। ਇਹ ਖੇਤ ਪੂਰੇ ਦੇ ਪੂਰੇ ਦਰਿਆ ਦੇ ਵਿੱਚ ਸਮਾ ਚੁੱਕੇ ਨੇ। ਕਰੋੜਾਂ ਦਾ ਝੋਨਾ ਤੇ ਗੰਨਾ ਦਰਿਆ ਦੇ ਵਿੱਚ ਪੂਰੇ ਦਾ ਪੂਰਾ ਸਮਾ ਚੁੱਕਿਆ। ਪੀੜਤ ਕਿਸਾਨਾਂ ਦਾ ਕਹਿਣਾ ਹੈ ਕਿ ਹੁਣ ਉਮੀਦ ਨਹੀਂ ਹੈ ਕਿ ਉਹਨਾਂ ਦੀ ਜ਼ਮੀਨ ਦਰਿਆ ਦੇ ਵਿੱਚੋਂ ਬਾਹਰ ਆ ਸਕੇਗੀ। ਜੇਕਰ ਦਰਿਆ ਆਪਣਾ ਰੁੱਖ ਬਦਲਦਾ ਹੈ ਤਾਂ ਉਸ ਨੂੰ 10 ਸਾਲ ਲੱਗ ਜਾਣਗੇ। ਇਸ ਬਿਆਸ ਦਰਿਆ ਦੇ ਕਿਨਾਰੇ ਤੋਂ ਬਹੁਤ ਸਾਰੇ ਕਿਸਾਨ ਬਿਲਕੁਲ ਬੇਜ਼ਮੀਨੇ ਹੋ ਗਏ ਨੇ। ਤੁਸੀਂ ਵੀ ਦੇਖੋ ਇਹ ਭਿਆਨਕ ਤਸਵੀਰਾਂ।
ਗੁਰਜੋਤ ਸਿੰਘ ਹੈ ਜੀ। ਮੈਂ ਆਰਮੀ ਤੋਂ ਰਿਟਾਇਰਡ ਆਇਆ ਜੀ, 2020 ਦੇ ਵਿੱਚ ਮੈਂ ਰਿਟਾਇਰਡ ਆਇਆ ਸੀ ਤੇ ਰਿਟਾਇਰਡ ਆਉਣ ਤੋਂ ਬਾਅਦ ਮੈਂ ਇੱਥੇ ਆ ਕੇ 3 ਕਿੱਲੇ ਜ਼ਮੀਨ ਖਰੀਦੀ ਸੀ ਤੇ 3 ਕਿੱਲੇ ਜ਼ਮੀਨ ਜਿਹੜੀ ਐਰਕਾ 2025 ਦੇ ਵਿੱਚ ਆ 15-20 ਦਿਨਾਂ ਦੇ ਵਿੱਚ ਜਿਹੜੀ ਉਹ ਦਰਿਆ ਦੇ ਵਿੱਚ ਚਲੀ ਗਈ। ਹੁਣ ਮਨ ਬਹੁਤ ਜ਼ਿਆਦਾ ਖੱਟਾ ਹੋ ਗਿਆ ਹੈ। ਜੋ ਸੋਚਿਆ ਸੀ ਉਹ ਹੋਇਆ ਨਹੀਂ। ਬੜਾ ਹਾਲਾਤ ਖਰਾਬ ਹੋ ਗਏ ਨੇ। ਹੁਣ ਜਿਹੜਾ ਸੁਪਨਾ ਸੀ ਖੇਤੀਬਾੜੀ ਤੋਂ ਪੂਰੇ ਕਰਨ ਦਾ, ਉਹ ਸੁਪਨੇ ਜਿਹੜੇ ਨੇ ਉਹ ਕਿਤੇ ਨਾ ਕਿਤੇ ਬਰਬਾਦ ਹੁੰਦੇ ਦਿਖਦੇ ਪਏ ਨੇ। ਜਿਹੜੀ ਉਹ ਇਨਵੈਸਟ ਜਿਹੜਾ ਸੀ, ਜੋ ਆਪਣਾ 20 ਸਾਲ ਦਾ ਇਨਵੈਸਟਮੈਂਟ ਸੀ, ਉਹ ਸਾਰੀ ਅਸੀਂ ਆਪਣੀ ਲਾ ਬੈਠੇ ਆ ਤੇ ਹੁਣ ਖਾਲੀ ਹੱਥ ਖਾਲੀ ਹੋ ਗਏ ਨੇ। ਹੁਣ ਤੇ ਬਿਲਕੁਲ ਨਿਲ ਹੈ ਜੀ। ਕਿਸਾਨ ਡੁੱਬ ਗਏ, ਕਿਸਾਨ ਤੇ ਬਰਬਾਦ ਹੋ ਗਿਆ ਜੀ, ਹਰ ਪਾਸਿਓਂ ਬਰਬਾਦੀ ਬਰਬਾਦ ਕਰ ਦਿੱਤਾ। ਬੜਾ ਕੁਛ ਜੀ, ਬੜਾ ਸ਼ੌਂਕ ਸੀ ਖੇਤੀਬਾੜੀ ਕਰਨ ਦਾ ਸ਼ੌਂਕ। ਇਹ ਨਹੀਂ ਪਤਾ ਕਿ ਗਲੀ ਦੀ ਗਲੀ ਦੀ ਹੱਡੀ ਬਣ ਜਾਣਾ ਸ਼ੌਂਕ। ਆਉਣ ਵਾਲੇ ਸਮੇਂ ਦੇ ਹਰ ਸੁਪਨੇ, ਬੱਚਿਆਂ ਦੇ ਸੁਪਨੇ, ਆਪਣੇ ਸੁਪਨੇ ਸਾਰਿਆਂ ਦੇ ਨਾਲ ਜੁੜੇ ਹੁੰਦੇ ਨੇ, ਪਰ ਜਿਹੜੇ ਨੇ ਇਹ ਨਹੀਂ ਪਤਾ ਕਿ ਇਹ ਕੰਮ ਏਦਾਂ
ਸਰ, ਜਿਹੜੀ ਰਾਵੀ ਨੇ ਮਾਰ ਮਾਰੀ, ਉਹ ਤੇ ਚਲੋ ਜ਼ਮੀਨਾਂ ਵਾਪਸ ਆ ਗਈਆਂ, ਜ਼ਮੀਨਾਂ ਸਾਲ ਬਾਅਦ ਸਹੀ ਵੀ ਹੋ ਜਾਣਗੀਆਂ, ਪਰ ਇਹ ਤੇ ਨਹੀਂ।
ਜਿਹੜੀ ਦਰਿਆ 'ਚ ਚਲੀ ਗਈ, ਪਾਣੀ ਦੇ ਮਾਰ ਹੇਠ ਆ ਗਈ, ਇਹ ਕਿੱਥੋਂ ਬਣਨੀ ਹੈ, ਕਿੱਥੋਂ ਨਿਕਲਣੀ ਹੈ? ਇਹ ਨਹੀਂ ਜੀ, ਫਸਲ ਖਰਾਬ ਹੋ ਜਾਏਗੀ, ਕੋਈ ਗੱਲ ਨਹੀਂ, ਜੱਟ ਜ਼ਿਮੀਂਦਾਰ ਤਗੜਾ, ਅਗਲੀ ਵਾਰੀ ਉਹਨੂੰ ਜ਼ਮੀਨ ਨੂੰ ਆਬਾਦ ਕਰ ਦੇਗਾ, ਪਰ ਜਿਹੜੀ ਜ਼ਮੀਨ ਹੀ ਨਹੀਂ ਰਹਿਣੀ, ਫਸਲ ਗਈ, ਜ਼ਮੀਨ ਵੀ ਗਈ, ਕਿੱਥੋਂ ਆਬਾਦ ਕਰ ਲਏਗਾ? ਪਾਣੀ ਦੇ ਉੱਤੇ ਤੇ ਹੁਣ ਕਮਲ ਦੇ ਫੁੱਲ ਹੀ ਨੇ ਜਿਹੜੇ ਖਿੜ ਸਕਦੇ ਨੇ, ਹੋਰ ਤੇ ਮੈਨੂੰ ਕੁਝ ਨਹੀਂ ਲੱਗਦਾ। ਜਿਹਦੀ ਮਾਰ ਹੇਠ ਆ ਗਿਆ, ਕਿੱਥੋਂ ਕਰਜ਼ਾ ਲਾਵਾਂਗੇ?
ਜਿਹੜੀ ਫੌਜ ਦੀ ਨੌਕਰੀ 'ਚ ਪੈਸਾ ਕਮਾਇਆ ਸੀ, ਉਹ ਵੀ ਲੈ
ਉਹ ਜ਼ਮੀਨ ਲੈ ਲਈ। ਹੁਣ ਨਿਆਣਿਆਂ ਦੀਆਂ ਫੀਸਾਂ, ਪੜ੍ਹਾਈਆਂ ਏਡੀਆਂ ਮਹਿੰਗੀਆਂ ਨੇ।
ਇੱਥੇ 6 ਕਿੱਲੇ ਤੇ ਸਾਡੇ ਘਰ ਦੀ ਕੱਲਿਆਂ ਦੀ ਹੈ। ਬਾਕੀ ਆਂਢ ਗੁਆਂਢ ਟੋਟਲ ਮਿਲਾ ਕੇ ਸਾਡਾ ਜਿਹੜਾ ਇਹ ਐਸ ਸੀਜ਼ਨ ਦੇ ਵਿੱਚ 60-70 ਏਕੜ ਤੇ ਟੋਟਲ ਸਾਡੇ ਪਿੰਡ ਦਾ 200 ਤੋਂ ਪਲੱਸ ਕਿੱਲਾ ਜਿਹੜਾ ਹੈ ਉਹ ਰੁੜ ਚੁੱਕਿਆ। ਨੁਕਸਾਨ ਸਾਡਾ ਜਿਹੜਾ ਹੈ ਹੁਣ 6 ਏਕੜ ਤੇ ਸਾਡੀ ਮਾਲਕੀ ਖੁਦ ਦੀ ਹੈ ਤੇ ਉਹ ਰੇਟ ਦੇ ਹਿਸਾਬ ਨਾਲ ਤੇ ਕਰੋੜਾਂ ਦੇ ਲਾਗੇ ਜਾਂਦਾ ਜੀ।
ਦਰਿਆ ਦਰਿਆ 'ਚ ਬਹਿ ਗਿਆ।
ਦਰਿਆ ਦੇ ਵਿੱਚ ਵਗ ਗਈ, ਸਾਰਾ ਦਰਿਆ ਇੱਧਰ ਵਹਾਅ ਹੀ ਬਦਲਤਾ ਦਰਿਆ ਨੇ, ਹੜ੍ਹ ਤੋਂ ਬਾਅਦ ਇੱਧਰ ਨੂੰ ਹੋ ਗਿਆ ਬਿਲਕੁਲ। ਅੱਜ ਸਾਡਾ ਇੱਥੇ ਗੰਨੇ ਦੀ ਫਸਲ ਸੀ, ਗੰਨੇ ਦੀ ਫਸਲ ਸੀ ਕਿ ਇੱਥੇ ਜਿਹਦਾ ਸਾਨੂੰ ਲੱਖ ਸਵਾ ਲੱਖ ਬਚਤ ਹੋਣੀ ਇਹਦੇ ਵਿੱਚੋਂ, 2 ਲੱਖ ਦੀ ਟੋਟਲ। ਬਹੁਤ ਜ਼ਿਆਦਾ ਜੀ। ਹੁਣ ਕਿਸਾਨ ਦਾ ਹੈ ਹੀ ਫਸਲ ਦੇ ਉੱਤੇ ਹੈ। ਫਸਲ ਦੇ ਉੱਤੇ ਹੁੰਦਾ ਵਾ, ਕਿਸੇ ਨੇ ਕਿਸੇ ਦਾ ਵਿਆਹ ਕਰਨਾ ਵਾ, ਕਿਸੇ ਨੇ ਘਰ ਬਣਾਉਣਾ, ਕਿਸੇ ਨੇ ਕੁਝ, ਕਿਸੇ ਨੇ ਕੁਝ। ਸਾਰਾ ਕੁਝ ਹੀ ਰੁੜ ਗਿਆ।
ਉਮੀਦਾਂ ਤਾਂ ਸਾਰੀਆਂ।
ਉਮੀਦਾਂ ਦੇ ਉੱਤੇ ਪਾਣੀ ਫਿਰ ਗਿਆ ਬਿਲਕੁਲ ਹੀ। ਬਾਕੀ ਇਹ ਹੈ ਕਿ ਇੱਕ ਤੇ ਹੁੰਦੀ ਹੈ ਨਾ ਕਿ ਫਸਲ ਰੁੜ ਗਈ, ਇਹਦੇ ਅੱਗੋਂ ਅਸੀਂ ਫੇਰ ਅਗਲੀ ਫਸਲ ਤੋਂ ਸਹੀ, ਪਰ ਸਾਡੀ ਤੇ ਜ਼ਮੀਨ ਹੀ ਰੁੜ ਗਈ, ਫਸਲ ਕਿੱਥੇ ਬੀਜਾਂਗੇ ਤੇ ਕਿੱਥੋਂ ਉਮੀਦ ਰੱਖਾਂਗੇ? ਸਾਰਾ ਕੁਝ ਹੀ ਟੋਟਲ ਲੋਸਟ ਹੋ ਗਿਆ, ਜ਼ਮੀਨ ਹੀ ਖਤਮ ਹੋ ਗਈ ਬਿਲਕੁਲ। ਵਾਪਸ ਆਉਣ ਵਾਲੀ ਜਿਹੜੀ ਗੱਲ ਵਾ, ਉਹ ਤੁਸੀਂ ਲਾਓਗੇ 5-10 ਸਾਲ ਤੇ ਪੈਂਦੀ ਆ। ਜੇ ਕਿਤੇ ਦਰਿਆ ਆਪਣਾ ਵਹਾਅ ਬਦਲਦਾ, ਫਿਰ 5-10 ਸਾਲਾਂ ਤੇ ਜਾ ਕੇ ਗੱਲ ਪੈਂਦੀ, ਉਹਨੂੰ ਟਾਈਮ ਚਾਹੀਦਾ। ਉਹਦੇ ਵਿੱਚ ਵੀ ਬਹੁਤ ਜ਼ਿਆਦਾ ਵੱਡਾ ਖਰਚਾ ਚਾਹੀਦਾ ਸਾਡੇ ਕੋਲ ਉਹ ਪੈਲੀ ਨੂੰ ਆਬਾਦ ਕਰਨ ਵਾਸਤੇ, ਕਿਉਂਕਿ ਜਦੋਂ ਦਰਿਆ ਨੇ ਪਰੇ ਹੋਣਾ, ਇੱਥੇ ਰੇਤ ਆਉਣੀ ਹੈ, ਕਿਤੇ ਦਾ ਕਿਤੇ ਪਹੁੰਚ ਜਾਣਾ, ਤੁਸੀਂ ਆਪ ਲਾ ਲਓ। ਹਾਂਜੀ।
ਮੈਂ ਡਾਕਟਰ ਸ਼ਾਹਬਾਜ਼ ਸਿੰਘ ਚੀਮਾ ਜੀ, ਮੇਰਾ ਪਿੰਡ ਬਹਾਦਰਪੁਰ ਰਜੋਆ ਜੀ। ਮੇਰੀ ਵੀ ਆਪਣੀ ਜ਼ਮੀਨ, 16 ਏਕੜ ਮੇਰੀ ਜ਼ਮੀਨ ਜਿਹੜੀ ਹੈ, ਉਹ ਬਿਆਸ ਦਰਿਆ ਨੇ ਆਪਣੇ ਨਾਲ ਬਹਾ ਲਈ ਹੈ ਔਰ ਬਹੁਤ ਵੱਡਾ ਨੁਕਸਾਨ ਕੀਤਾ ਹੈ ਉਸਨੇ। ਔਰ ਮੇਰਾ 16 ਏਕੜ ਹੀ ਨਹੀਂ, ਮੇਰੇ ਨਗਰ ਦਾ ਤਕਰੀਬਨ ਇਸ ਨੇ 200 ਤੋਂ ਵੱਧ ਏਕੜ ਜ਼ਮੀਨ ਜਿਹੜੀ ਹੈ, ਜਿਹੜੀ ਕਿ ਬਹੁਤ ਉਪਜਾਊ ਸੀ, ਉਸ ਨੂੰ ਇਹ ਆਪਣੇ ਨਾਲ ਬਹਾ ਕੇ ਲੈ ਗਿਆ। ਇਸ ਦੇ ਨਾਲ ਦੀ ਨਾਲ ਹੀ, ਕਿਉਂਕਿ ਮੈਂ ਇੱਕ ਖੇਤੀਬਾੜੀ ਅਧਿਕਾਰੀ ਵੀ ਹਾਂ ਔਰ ਮੈਂ ਦੇਖਦਾ ਕਿ ਮੇਰੇ ਇਸ ਇਲਾਕੇ ਦੇ ਵਿੱਚ 19 ਪਿੰਡ ਜਿਹੜੇ ਨੇ ਉਹ ਪ੍ਰਭਾਵਿਤ ਹੋਏ ਨੇ, ਜਿਸ ਦੇ ਵਿੱਚ ਤਕਰੀਬਨ ਕੋਈ 1000 ਏਕੜ ਜਿਹੜਾ ਉਹ ਇਹ ਬਿਆਸ ਦਰਿਆ ਜਿਹੜਾ ਆਪਣੇ ਬਹਾ ਕੇ ਜ਼ਮੀਨ ਜਿਹੜੀ ਉਪਜਾਊ ਉਹ ਲੈ ਗਿਆ ਔਰ ਕਈਆਂ ਕਿਸਾਨਾਂ ਨੂੰ ਉਹ ਬੇਜ਼ਮੀਨੇ ਕਰ ਗਿਆ।
ਬਹੁਤ ਦਰਦਨਾਕ ਸੀਨ ਹੈ, ਬਹੁਤ ਮਾੜਾ ਮੰਜ਼ਰ ਹੈ। ਤੁਸੀਂ ਹੁਣ ਵੀ ਮੌਕੇ ਤੇ ਦੇਖ ਰਹੇ ਹੋ ਕਿ ਕਿਵੇਂ ਢੱਗਾਂ ਡਿੱਗ ਰਹੀਆਂ ਨੇ, ਕਿਸ ਤਰ੍ਹਾਂ ਸਾਡੀ ਜਿਹੜੀਆਂ ਫਸਲਾਂ ਨੇ, ਗੰਨੇ ਦੀ ਫਸਲ ਹੈ ਇੱਥੇ ਪ੍ਰਮੁੱਖ ਤੌਰ ਤੇ ਹੁੰਦੀ, ਉਸ ਨੂੰ ਪ੍ਰਭਾਵਿਤ ਕੀਤਾ ਹੈ। ਝੋਨੇ ਦੀ ਫਸਲ ਜਿਹੜੀ ਹੈ ਉਹ ਵੀ ਬਹਾ ਰਿਹਾ ਨਾਲ, ਬਹੁਤ ਬੁਰੀ ਤਰ੍ਹਾਂ ਪ੍ਰਭਾਵਿਤ। ਤੁਸੀਂ ਹੁਣ ਦੇਖਿਆ ਹੀ ਇੱਥੋਂ ਦਾ, ਕਿਉਂਕਿ ਇੱਕ ਸਾਰੇ ਨਗਰ ਦੇ ਲੋਕ ਤੁਹਾਨੂੰ ਮਿਲੇ ਨੇ, ਇੱਥੇ ਪ੍ਰਭਾਵਿਤ ਕਿਸਾਨ ਮਿਲੇ ਨੇ, ਉਸ ਦੇ ਵਿੱਚ ਸਾਡੇ ਫੌਜੀ ਵੀਰ ਵੀ ਨੇ ਔਰ ਉਹ ਆਏ ਨੇ ਜਿਹੜੇ ਕਿ ਪੈਨਸ਼ਨ ਲੈ ਕੇ ਆ ਕੇ, ਉਹ ਇੱਕ ਮੇਰਾ ਹੀ ਇੱਥੇ ਭਤੀਜਾ ਆਇਆ ਸੀ ਤੇ ਉਸ ਨੂੰ ਸੀਗਾ ਕਿ ਮੈਂ ਸ਼ਹਿਰ ਦੇ ਵਿੱਚ ਚਲਾ ਜਾਵਾਂ, ਉਸ ਨੂੰ ਮੈਂ ਹੀ ਪ੍ਰੇਰਿਤ ਕੀਤਾ ਕਿ ਨਹੀਂ, ਆਪ ਪੁੱਤਰ ਇੱਥੇ ਆ ਕੇ ਖੇਤੀ ਕਰ, ਔਰ ਉਹ ਖੇਤੀ ਕਰਨ ਲੱਗ ਪਿਆ ਔਰ ਬਹੁਤ ਵਧੀਆ, ਪਿਛਲੇ 5 ਸਾਲ ਤੋਂ ਬਹੁਤ ਵਧੀਆ ਖੇਤੀ ਕਰ ਰਿਹਾ ਸੀ। ਦਿਨ ਬ ਦਿਨ ਉਸਨੇ ਫਸਲ ਜਿਹੜੀ ਸੀ ਆਪਣੀ ਵਧਾ ਰਿਹਾ ਸੀਗਾ। ਮੌਕੇ ਮੌਕੇ ਤੇ ਉਹ ਸਾਡੇ ਤੋਂ ਸਲਾਹ ਮਸ਼ਵਰਾ ਵੀ ਲੈਂਦਾ ਸੀਗਾ, ਬਹੁਤ ਉਹਦੀ ਗੰਨੇ ਦੀ ਵਧੀਆ ਉਪਜ ਕਰ ਰਿਹਾ ਸੀਗਾ। ਲੇਕਿਨ ਅਫਸੋਸ, ਇਸ ਵਾਰ ਉਸ ਦੀ ਉਹ ਫਸਲ ਜਿਹੜੀ ਉਹ ਨਹੀਂ ਰਹਿ ਰਹੀ। ਉਸ ਦੇ ਨਾਲ ਫਸਲ ਦੇ ਨਾਲ ਦੀ ਨਾਲ ਉਸ ਦੀ ਜ਼ਮੀਨ, ਸਾਰਾ ਕੁਝ ਬਹਿ ਗਿਆ। ਫਸਲ ਦਾ ਤਾਂ ਨੁਕਸਾਨ ਤੁਸੀਂ ਇਹ ਆਪ ਦੇਖ ਲਵੋ ਵੀ ਕੋਈ 400, 450 ਕੁਇੰਟਲ ਅਗਰ ਗੰਨਾ ਨਿਕਲਣਾ ਤੇ ਉਹ ਤੁਸੀਂ ਦੇਖ ਲਓ ਵੀ ਕਿੰਨੀ ਕੀਮਤ ਆ, ਔਰ ਉਸ ਤੇ ਉਹਦਾ ਜਿਹੜਾ ਪ੍ਰੋਫਿਟ ਹੋਣਾ ਸੀਗਾ, ਜਿਹੜੇ ਉਸ ਨੂੰ ਪੈਸੇ ਮਿਲਣੇ ਸੀ, ਉਹ ਵੱਖਰੀ ਗੱਲ ਹੈ। ਜਿਹੜਾ ਕੋਈ 35-40 ਕੁਇੰਟਲ ਉਸ ਦਾ ਬੀਜ ਹੈ, ਖਾਦਾਂ ਵਾ, ਉਸ ਤੇ ਬਣਾਈ ਆ, ਉਸ ਨੂੰ ਜੋ ਵੀ ਸਪਰੇਅ ਵਗੈਰਾ ਕੀਤੀਆਂ ਨੇ, ਉਹ ਕਿੰਨਾ ਖਰਚਾ ਹੁੰਦਾ। ਬਹੁਤ ਖਰਚਾ, ਤਕਰੀਬਨ 40 ਤੋਂ 50 ਹਜ਼ਾਰ ਰੁਪਇਆ ਉਸ ਦਾ ਤੇ ਲਾਗਤ ਹੀ ਆ ਗਈ ਹੋਏਗੀ। ਫਿਰ ਫਸਲ ਤਿਆਰ ਹੋਈ ਸੀ ਹੁਣ ਤੇ ਉਹ ਸਤੰਬਰ ਮਹੀਨੇ, ਅਕਤੂਬਰ, ਨਵੰਬਰ ਦੇ ਵਿੱਚ ਉਹ ਮਿਲ ਦੇ ਵਿੱਚ ਜਾਣਾ ਸੀ ਹੁਣ, ਲੇਕਿਨ ਫਸਲ ਵੀ ਗਈ। ਫਸਲ ਤੇ ਚਲੋ ਛੱਡੋ, ਫਸਲ ਤੇ ਚਲੋ 6 ਮਹੀਨੇ ਬਾਅਦ ਫਿਰ ਕਿਤੋਂ ਨਾ ਕਿਤੋਂ ਆ ਜਾਏਗੀ। ਦੁੱਖ ਤੇ ਇਹ ਆ ਕਿ ਫਸਲ ਹੁਣ ਉਹ ਲਾਵੇਗਾ ਕਿੱਥੇ ਲਾਵੇਗਾ?
ਲਾਵੇਗਾ ਕਿੱਥੇ? ਕਿੱਥੇ ਲਾਵੇਗਾ?
ਉਹ ਜ਼ਮੀਨ ਹੀ ਰੁੜ੍ਹ ਗਈ।
ਜ਼ਮੀਨ ਹੀ ਰੁੜ੍ਹ ਗਈ।
ਦੁੱਖ ਤੇ ਉਸ ਗੱਲ ਜ਼ਮੀਨ ਹੀ ਗਈ।
ਤੇ ਉਸ ਗੱਲ ਦਾ। ਹੀ ਗਈ।
ਫਸਲ ਤੇ ਚਲੋ 6 ਮਹੀਨੇ ਬਾਅਦ ਜੱਟ ਜਿਹੜਾ ਨਾ, ਉਹ ਤੁਸੀਂ ਦੇਖਿਆ ਹੋਏਗਾ, ਜੱਟ ਹਮੇਸ਼ਾ, ਕਿਸਾਨ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਹਿੰਦਾ ਔਰ ਕੁਦਰਤੀ ਆਫਤਾਂ ਦੇ ਨਾਲ ਟਾਕਰਾ ਕਰਦਾ ਆ ਰਿਹਾ। ਲੇਕਿਨ ਇੱਥੇ ਆ ਕੇ ਉਹ ਬਿਲਕੁਲ ਫੇਲ ਹੋ ਜਾਂਦਾ ਜਦੋਂ ਉਹਨੇ ਉੱਥੇ ਮਿਹਨਤ ਕਿੱਥੇ ਕਰਨੀ ਤੇ ਇਸ ਕਰਕੇ ਬਹੁਤ ਭਾਰੀ ਨੁਕਸਾਨ ਹੋਇਆ
ਕਿੱਥੇ ਕਰਨੀ ਹੁਣ। ਨੁਕਸਾਨ ਹੋਇਆ ਸਾਡਾ।
ਬੇਸ਼ੱਕ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਬਿਆਸ ਦਰਿਆ ਦੇ ਪਾਣੀ ਦੇ ਰਿਹਾਇਸ਼ੀ ਇਲਾਕਿਆਂ ਦੇ ਵਿੱਚ ਇਸ ਵਾਰ ਤਬਾਹੀ ਨਹੀਂ ਮਚਾਈ, ਪਰ ਬਿਆਸ ਦਰਿਆ ਦੇ ਹਜ਼ਾਰਾਂ ਏਕੜ ਕਿਨਾਰਿਆਂ ਤੇ ਸਥਿਤ ਖੇਤਾਂ ਨੂੰ ਆਪਣੀ ਲਪੇਟ ਦੇ ਵਿੱਚ ਲੈ ਲਿਆ। ਇਹ ਖੇਤ ਪੂਰੇ ਦੇ ਪੂਰੇ ਦਰਿਆ ਦੇ ਵਿੱਚ ਸਮਾ ਚੁੱਕੇ ਨੇ। ਕਰੋੜਾਂ ਦਾ ਝੋਨਾ ਤੇ ਗੰਨਾ ਦਰਿਆ ਦੇ ਵਿੱਚ ਪੂਰੇ ਦਾ ਪੂਰਾ ਸਮਾ ਚੁੱਕਿਆ। ਪੀੜਤ ਕਿਸਾਨਾਂ ਦਾ ਕਹਿਣਾ ਹੈ ਕਿ ਹੁਣ ਉਮੀਦ ਨਹੀਂ ਹੈ ਕਿ ਉਹਨਾਂ ਦੀ ਜ਼ਮੀਨ ਦਰਿਆ ਦੇ ਵਿੱਚੋਂ ਬਾਹਰ ਆ ਸਕੇਗੀ। ਜੇਕਰ ਦਰਿਆ ਆਪਣਾ ਰੁੱਖ ਬਦਲਦਾ ਹੈ ਤਾਂ ਉਸ ਨੂੰ 10 ਸਾਲ ਲੱਗ ਜਾਣਗੇ। ਇਸ ਬਿਆਸ ਦਰਿਆ ਦੇ ਕਿਨਾਰੇ ਤੋਂ ਬਹੁਤ ਸਾਰੇ ਕਿਸਾਨ ਬਿਲਕੁਲ ਬੇਜ਼ਮੀਨੇ ਹੋ ਗਏ ਨੇ। ਤੁਸੀਂ ਵੀ ਦੇਖੋ ਇਹ ਭਿਆਨਕ ਤਸਵੀਰਾਂ।
ਗੁਰਜੋਤ ਸਿੰਘ ਹੈ ਜੀ। ਮੈਂ ਆਰਮੀ ਤੋਂ ਰਿਟਾਇਰਡ ਆਇਆ ਜੀ, 2020 ਦੇ ਵਿੱਚ ਮੈਂ ਰਿਟਾਇਰਡ ਆਇਆ ਸੀ ਤੇ ਰਿਟਾਇਰਡ ਆਉਣ ਤੋਂ ਬਾਅਦ ਮੈਂ ਇੱਥੇ ਆਣ ਕੇ 3 ਕਿੱਲੇ ਜ਼ਮੀਨ ਖਰੀਦੀ ਸੀ ਤੇ 3 ਕਿੱਲੇ ਜ਼ਮੀਨ ਜਿਹੜੀ ਐਰਕਾ 2025 ਦੇ ਵਿੱਚ ਆ 15-20 ਦਿਨਾਂ ਦੇ ਵਿੱਚ ਜਿਹੜੀ ਉਹ ਦਰਿਆ ਦੇ ਵਿੱਚ ਚਲੀ ਗਈ। ਹੁਣ ਮਨ ਬਹੁਤ ਜ਼ਿਆਦਾ ਖੱਟਾ ਹੋ ਗਿਆ ਹੈ। ਜੋ ਸੋਚਿਆ ਸੀ ਉਹ ਹੋਇਆ ਨਹੀਂ। ਬੜਾ ਹਾਲਾਤ ਖਰਾਬ ਹੋ ਗਏ ਨੇ। ਹੁਣ ਜਿਹੜਾ ਸੁਪਨਾ ਸੀ ਖੇਤੀਬਾੜੀ ਤੋਂ ਪੂਰੇ ਕਰਨ ਦਾ, ਉਹ ਸੁਪਨੇ ਜਿਹੜੇ ਨੇ ਉਹ ਕਿਤੇ ਨਾ ਕਿਤੇ ਬਰਬਾਦ ਹੁੰਦੇ ਦਿਖਦੇ ਪਏ ਨੇ। ਜਿਹੜੀ ਉਹ ਇਨਵੈਸਟ ਜਿਹੜਾ ਸੀ, ਜੋ ਆਪਣਾ 20 ਸਾਲ ਦਾ ਇਨਵੈਸਟਮੈਂਟ ਸੀ, ਉਹ ਸਾਰੀ ਅਸੀਂ ਆਪਣੀ ਲਾ ਬੈਠੇ ਆ ਤੇ ਹੁਣ ਖਾਲੀ ਹੱਥ ਖਾਲੀ ਹੋ ਗਏ ਨੇ। ਹੁਣ ਤੇ ਬਿਲਕੁਲ ਨਿਲ ਹੈ ਜੀ। ਕਿਸਾਨ ਡੁੱਬ ਗਏ, ਕਿਸਾਨ ਤੇ ਬਰਬਾਦ ਹੋ ਗਿਆ ਜੀ, ਹਰ ਪਾਸਿਓਂ ਬਰਬਾਦੀ, ਬਰਬਾਦ ਕਰ ਦਿੱਤਾ। ਬੜਾ ਕੁਝ ਜੀ, ਬੜਾ ਸ਼ੌਂਕ ਸੀ ਖੇਤੀਬਾੜੀ ਕਰਨ ਦਾ ਸ਼ੌਂਕ। ਇਹ ਨਹੀਂ ਪਤਾ ਕਿ ਗਲੇ ਦੀ ਹੱਡੀ ਬਣ ਜਾਣਾ ਸ਼ੌਂਕ। ਆਉਣ ਵਾਲੇ ਸਮੇਂ ਦੇ ਹਰ ਸੁਪਨੇ, ਬੱਚਿਆਂ ਦੇ ਸੁਪਨੇ, ਆਪਣੇ ਸੁਪਨੇ ਸਾਰੇ ਦੇ ਨਾਲ ਜੁੜੇ ਹੁੰਦੇ ਨੇ, ਪਰ ਜਿਹੜੇ ਨੇ ਇਹ ਨਹੀਂ ਪਤਾ ਕਿ ਇਹ ਕੰਮ ਏਦਾਂ
ਸਾਡੇ ਨੇ ਮਾਰ ਮਾਰੀ, ਉਹ ਤੇ ਚਲੋ ਜ਼ਮੀਨਾਂ ਵਾਪਸ ਆ ਗਈਆਂ, ਜ਼ਮੀਨਾਂ ਸਾਲ ਬਾਅਦ ਸਹੀ ਵੀ ਹੋ ਜਾਣਗੀਆਂ, ਪਰ ਇਹ ਤੇ
ਜਿਹੜੀ ਦਰਿਆ 'ਚ ਚਲੀ ਗਈ, ਪਾਣੀ ਦੇ ਮਾਰ ਹੇਠ ਆ ਗਈ, ਇਹ ਕਿੱਥੋਂ ਬਣਨੀ ਹੈ, ਕਿੱਥੋਂ ਨਿਕਲਣੀ ਹੈ? ਇਹ ਨਹੀਂ ਜੀ, ਫਸਲ ਖਰਾਬ ਹੋ ਜਾਏਗੀ, ਕੋਈ ਗੱਲ ਨਹੀਂ, ਜੱਟ ਜ਼ਿਮੀਂਦਾਰ ਤਗੜਾ ਹੈ, ਅਗਲੀ ਵਾਰੀ ਉਹਨੂੰ ਜ਼ਮੀਨ ਨੂੰ ਆਬਾਦ ਕਰ ਦੇਗਾ, ਪਰ ਜਿਹੜੀ ਜ਼ਮੀਨ ਹੀ ਨਹੀਂ ਰਹਿਣੀ, ਫਸਲ ਗਈ, ਜ਼ਮੀਨ ਵੀ ਗਈ, ਕਿੱਥੋਂ ਆਬਾਦ ਕਰ ਲਏਗਾ? ਪਾਣੀ ਦੇ ਉੱਤੇ ਤੇ ਹੁਣ ਕਮਲ ਦੇ ਫੁੱਲ ਹੀ ਨੇ ਜਿਹੜੇ ਖਿੜ ਸਕਦੇ ਨੇ, ਹੋਰ ਤੇ ਮੈਨੂੰ ਕੁਝ ਨਹੀਂ ਲੱਗਦਾ। ਜਿਹਦੀ ਮਾਰ ਹੇਠ ਆ ਗਿਆ, ਕਿੱਥੋਂ ਕਰਜ਼ਾ ਲਾਵਾਂਗੇ?
ਜਿਹੜੀ ਫੌਜ ਦੀ ਨੌਕਰੀ 'ਚ ਪੈਸਾ ਕਮਾਇਆ ਸੀ, ਉਹ ਵੀ?
ਉਹ ਜ਼ਮੀਨ ਲੈ ਲਈ। ਉਹ ਨਿਆਣਿਆਂ ਦੀਆਂ ਫੀਸਾਂ, ਪੜ੍ਹਾਈਆਂ ਏਡੀਆਂ ਮਹਿੰਗੀਆਂ ਨੇ।
ਇੱਥੇ 6 ਕਿੱਲੇ ਤੇ ਸਾਡੇ ਘਰ ਦੀ ਇਕੱਲਿਆਂ ਦੀ ਹੈ। ਬਾਕੀ ਆਂਢ ਗੁਆਂਢ ਟੋਟਲ ਮਿਲਾ ਕੇ ਸਾਡਾ ਜਿਹੜਾ ਇਹ ਇਸ ਸੀਜ਼ਨ ਦੇ ਵਿੱਚ 60-70 ਏਕੜ ਤੇ ਟੋਟਲ ਸਾਡੇ ਪਿੰਡ ਦਾ 200 ਤੋਂ ਪਲੱਸ ਕਿੱਲਾ ਜਿਹੜਾ ਹੈ ਉਹ ਰੁੜ ਚੁੱਕਿਆ। ਨੁਕਸਾਨ ਸਾਡਾ ਜਿਹੜਾ ਇਹ ਹੁਣ 6 ਏਕੜ ਤੇ ਸਾਡੀ ਮਾਲਕੀ ਖੁਦ ਦੀ ਹੈ ਤੇ ਉਹ ਰੇਟ ਦੇ ਹਿਸਾਬ ਨਾਲ ਤੇ ਕਰੋੜਾਂ ਦੇ ਲਾਗੇ ਹੀ ਜਾਂਦਾ ਜੀ।
ਦਰਿਆ 'ਚ ਬਹਿ
ਦਰਿਆ ਦੇ ਵਿੱਚ ਵਗ ਗਈ, ਸਾਰਾ ਦਰਿਆ ਇੱਧਰ ਵਹਾਅ ਹੀ ਬਦਲਤਾ ਦਰਿਆ ਨੇ, ਹੜ੍ਹ ਤੋਂ ਬਾਅਦ ਇੱਧਰ ਨੂੰ ਹੋ ਗਿਆ ਬਿਲਕੁਲ।
ਕੀ ਲੱਗਦਾ ਸੀ?
ਇਹ ਸਾਡਾ ਇੱਥੇ ਗੰਨੇ ਦੀ ਫਸਲ ਸੀਗੀ, ਗੰਨੇ ਦੀ ਫਸਲ ਸੀਗੀ ਇੱਥੇ, ਜਿਹਦਾ ਸਾਨੂੰ ਲੱਖ ਸਵਾ ਲੱਖ ਬਚਤ ਹੋਣੀ ਇਹਦੇ ਵਿੱਚੋਂ, 2 ਲੱਖ ਦੀ ਟੋਟਲ। ਬਹੁਤ ਜ਼ਿਆਦਾ ਜੀ। ਹੁਣ ਕਿਸਾਨ ਦਾ ਹੈ ਹੀ ਫਸਲ ਦੇ ਉੱਤੇ, ਫਸਲ ਦੇ ਉੱਤੇ ਹੀ ਹੁੰਦਾ ਵਾ। ਕਿਸੇ ਨੇ ਕਿਸੇ ਦਾ ਵਿਆਹ ਕਰਨਾ ਵਾ, ਕਿਸੇ ਨੇ ਘਰ ਬਣਾਉਣਾ, ਕਿਸੇ ਨੇ ਕੁਝ, ਕਿਸੇ ਨੇ ਕੁਝ, ਸਾਰਾ ਕੁਝ ਹੀ ਰੁੜ ਗਿਆ ਜੀ।
ਉਮੀਦਾਂ ਤਾਂ ਸਾਰੀਆਂ
ਉਮੀਦਾਂ ਦੇ ਉੱਤੇ ਪਾਣੀ ਫਿਰ ਗਿਆ ਬਿਲਕੁਲ ਹੀ। ਬਾਕੀ ਇਹ ਆ ਕਿ ਇੱਕ ਤੇ ਹੁੰਦੀ ਹੈ ਨਾ ਕਿ ਫਸਲ ਰੁੜ ਗਈ, ਇਹਦੇ ਅੱਗੋਂ ਅਸੀਂ ਫੇਰ ਅਗਲੀ ਫਸਲ ਤੋਂ ਸਹੀ, ਪਰ ਸਾਡੀ ਤੇ ਜ਼ਮੀਨ ਹੀ ਰੁੜ ਗਈ, ਫਸਲ ਕਿੱਥੇ ਬੀਜਾਂਗੇ ਤੇ ਕਿੱਥੋਂ ਉਮੀਦ ਰੱਖਾਂਗੇ? ਸਾਰਾ ਕੁਝ ਹੀ ਟੋਟਲ ਲੋਸਟ ਹੋ ਗਿਆ, ਜ਼ਮੀਨ ਹੀ ਖਤਮ ਹੋ ਗਈ ਬਿਲਕੁਲ। ਵਾਪਸ ਆਉਣ ਵਾਲੀ ਜਿਹੜੀ ਗੱਲ ਵਾ, ਉਹ ਤੁਸੀਂ ਲਾਓਗੇ 5-10 ਸਾਲ ਤੇ ਪੈਂਦੀ ਆ। ਜੇ ਕਿਤੇ ਦਰਿਆ ਆਪਣਾ ਵਹਾਅ ਬਦਲਦਾ, ਫਿਰ 5-10 ਸਾਲਾਂ ਤੇ ਜਾ ਕੇ ਗੱਲ ਪੈਂਦੀ ਹੈ। ਉਹਨੂੰ ਟਾਈਮ ਚਾਹੀਦਾ। ਉਹਦੇ ਵਿੱਚ ਵੀ ਬਹੁਤ ਜ਼ਿਆਦਾ ਵੱਡਾ ਖਰਚਾ ਚਾਹੀਦਾ ਸਾਡੇ ਕੋਲ ਉਹ ਪੈਲੀ ਨੂੰ ਆਬਾਦ ਕਰਨ ਵਾਸਤੇ, ਕਿਉਂਕਿ ਜਦੋਂ ਦਰਿਆ ਨੇ ਪਰੇ ਹੋਣਾ, ਇੱਥੇ ਰੇਤ ਆਉਣੀ ਹੈ, ਕਿਤੇ ਦਾ ਕਿਤੇ ਪਹੁੰਚ ਜਾਣਾ, ਤੁਸੀਂ ਆਪ ਲਾ ਲਓ। ਹਾਂਜੀ।
ਮੈਂ ਡਾਕਟਰ ਸ਼ਾਹਬਾਜ਼ ਸਿੰਘ ਚੀਮਾ ਜੀ, ਮੇਰਾ ਪਿੰਡ ਬਹਾਦਰਪੁਰ ਰਜੋਆ ਹੈ ਜੀ। ਮੇਰੀ ਵੀ ਆਪਣੀ ਜ਼ਮੀਨ, 16 ਏਕੜ ਮੇਰੀ ਜ਼ਮੀਨ ਜਿਹੜੀ ਹੈ ਉਹ ਬਿਆਸ ਦਰਿਆ ਨੇ ਆਪਣੇ ਨਾਲ ਬਹਾ ਲਈ ਹੈ ਔਰ ਬਹੁਤ ਵੱਡਾ ਨੁਕਸਾਨ ਕੀਤਾ ਹੈ ਉਸਨੇ। ਔਰ ਮੇਰਾ 16 ਏਕੜ ਹੀ ਨਹੀਂ, ਮੇਰੇ ਨਗਰ ਦਾ ਤਕਰੀਬਨ ਇਸਨੇ 200 ਤੋਂ ਵੱਧ ਏਕੜ ਜ਼ਮੀਨ ਜਿਹੜੀ ਹੈ, ਜਿਹੜੀ ਕਿ ਬਹੁਤ ਉਪਜਾਊ ਸੀ, ਉਸ ਨੂੰ ਇਹ ਆਪਣੇ ਨਾਲ ਬਹਾ ਕੇ ਲੈ ਗਿਆ। ਇਸ ਦੇ ਨਾਲ ਦੀ ਨਾਲ ਹੀ, ਕਿਉਂਕਿ ਮੈਂ ਇੱਕ ਖੇਤੀਬਾੜੀ ਅਧਿਕਾਰੀ ਵੀ ਹਾਂ ਔਰ ਮੈਂ ਦੇਖਦਾ ਕਿ ਮੇਰੇ ਇਸ ਇਲਾਕੇ ਦੇ ਵਿੱਚ 19 ਪਿੰਡ ਜਿਹੜੇ ਨੇ ਉਹ ਪ੍ਰਭਾਵਿਤ ਹੋਏ ਨੇ, ਜਿਸ ਦੇ ਵਿੱਚ ਤਕਰੀਬਨ ਕੋਈ 1000 ਏਕੜ ਜਿਹੜਾ ਉਹ ਇਹ ਬਿਆਸ ਦਰਿਆ ਜਿਹੜਾ ਆਪਣੇ ਬਹਾ ਕੇ ਜ਼ਮੀਨ ਜਿਹੜੀ ਉਪਜਾਊ ਉਹ ਲੈ ਗਿਆ ਔਰ ਕਈ ਕਿਸਾਨਾਂ ਨੂੰ ਉਹ ਬੇਜ਼ਮੀਨੇ ਕਰ ਗਿਆ। ਬਹੁਤ ਦਰਦਨਾਕ ਸੀਨ ਹੈ, ਬਹੁਤ ਮਾੜਾ ਮੰਜ਼ਰ ਹੈ। ਤੁਸੀਂ ਹੁਣ ਵੀ ਮੌਕੇ ਤੇ ਦੇਖ ਰਹੇ ਹੋ ਕਿ ਕਿਵੇਂ ਢੱਗਾਂ ਡਿੱਗ ਰਹੀਆਂ ਨੇ, ਕਿਸ ਤਰ੍ਹਾਂ ਸਾਡੀ ਜਿਹੜੀਆਂ ਫਸਲਾਂ ਨੇ, ਗੰਨੇ ਦੀ ਫਸਲ ਹੈ ਇੱਥੇ ਪ੍ਰਮੁੱਖ ਤੌਰ ਤੇ ਹੁੰਦੀ, ਉਸ ਨੂੰ ਪ੍ਰਭਾਵਿਤ ਕੀਤਾ ਹੈ। ਝੋਨੇ ਦੀ ਫਸਲ ਜਿਹੜੀ ਹੈ ਉਹ ਵੀ ਬਹਾ ਰਿਹਾ ਨਾਲ, ਬਹੁਤ ਬੁਰੀ ਤਰ੍ਹਾਂ ਪ੍ਰਭਾਵਿਤ ਕੀਤਾ। ਤੁਸੀਂ ਹੁਣ ਦੇਖਿਆ ਹੀ ਇੱਥੋਂ ਦਾ, ਕਿਉਂਕਿ ਇੱਕ ਸਾਰੇ ਨਗਰ ਦੇ ਲੋਕ ਤੁਹਾਨੂੰ ਮਿਲੇ ਨੇ, ਇੱਥੇ ਪ੍ਰਭਾਵਿਤ ਕਿਸਾਨ ਮਿਲੇ ਨੇ, ਉਸ ਦੇ ਵਿੱਚ ਸਾਡੇ ਫੌਜੀ ਵੀਰ ਵੀ ਨੇ ਔਰ ਉਹ ਆਏ ਨੇ ਜਿਹੜੇ ਕਿ ਪੈਨਸ਼ਨ ਲੈ ਕੇ ਆ ਕੇ, ਉਹ ਇੱਕ ਮੇਰਾ ਹੀ ਇੱਥੇ ਭਤੀਜਾ ਆਇਆ ਸੀ ਤੇ ਉਸ ਨੂੰ ਸੀਗਾ ਕਿ ਮੈਂ ਸ਼ਹਿਰ ਦੇ ਵਿੱਚ ਚਲਾ ਜਾਵਾਂ, ਉਸ ਨੂੰ ਮੈਂ ਹੀ ਪ੍ਰੇਰਿਤ ਕੀਤਾ ਕਿ ਨਹੀਂ, ਆਪ ਪੁੱਤਰ ਇੱਥੇ ਆ ਕੇ ਖੇਤੀ ਕਰ, ਔਰ ਉਹ ਖੇਤੀ ਕਰਨ ਲੱਗ ਪਿਆ ਔਰ ਬਹੁਤ ਵਧੀਆ, ਪਿਛਲੇ 5 ਸਾਲ ਤੋਂ ਬਹੁਤ ਵਧੀਆ ਖੇਤੀ ਕਰ ਰਿਹਾ ਸੀ। ਦਿਨ ਬ ਦਿਨ ਉਸ ਨੇ ਫਸਲ ਜਿਹੜੀ ਸੀ ਆਪਣੀ ਵਧਾ ਰਿਹਾ ਸੀਗਾ। ਮੌਕੇ ਮੌਕੇ ਤੇ ਉਹ ਸਾਡੇ ਤੋਂ ਸਲਾਹ ਮਸ਼ਵਰਾ ਵੀ ਲੈਂਦਾ ਸੀਗਾ। ਬਹੁਤ ਉਹਦੀ ਗੰਨੇ ਦੀ ਵਧੀਆ ਉਪਜ ਕਰ ਰਿਹਾ ਸੀਗਾ, ਲੇਕਿਨ ਅਫਸੋਸ ਇਸ ਵਾਰ ਉਸ ਦੀ ਉਹ ਫਸਲ ਜਿਹੜੀ ਉਹ ਨਹੀਂ ਰਹਿ ਰਹੀ। ਉਸ ਦੇ ਨਾਲ, ਫਸਲ ਦੇ ਨਾਲ ਦੀ ਨਾਲ ਉਸ ਦੀ ਜ਼ਮੀਨ, ਸਾਰਾ ਕੁਝ ਬਹਿ ਗਿਆ। ਫਸਲ ਦਾ ਤਾਂ ਨੁਕਸਾਨ ਤੁਸੀਂ ਇਹ ਆਪ ਦੇਖ ਲਵੋ ਵੀ ਕੋਈ 400, 450 ਕੁਇੰਟਲ ਅਗਰ ਗੰਨਾ ਨਿਕਲਣਾ ਤੇ ਉਹ ਤੁਸੀਂ ਦੇਖ ਲਓ ਵੀ ਕਿੰਨੀ ਕੀਮਤ ਆ, ਔਰ ਉਸ ਤੇ ਉਹਦਾ ਜਿਹੜਾ ਪ੍ਰੋਫਿਟ ਹੋਣਾ ਸੀਗਾ, ਜਿਹੜੇ ਉਸ ਨੂੰ ਪੈਸੇ ਮਿਲਣੇ ਸੀ, ਉਹ ਵੱਖਰੀ ਗੱਲ ਹੈ। ਜਿਹੜਾ ਕੋਈ 35-40 ਕੁਇੰਟਲ ਉਸ ਦਾ ਬੀਜ ਹੈ, ਖਾਦਾਂ ਵਾ, ਉਸ ਤੇ ਬੁਣਾਈ ਆ, ਉਸ ਨੂੰ ਜੋ ਵੀ ਸਪਰੇਅ ਵਗੈਰਾ ਕੀਤੀਆਂ ਨੇ, ਉਹ ਕਿੰਨਾ ਖਰਚਾ ਆਉਂਦਾ ਹੈ। ਬਹੁਤ ਖਰਚਾ, ਤਕਰੀਬਨ 40 ਤੋਂ 50 ਹਜ਼ਾਰ ਰੁਪਇਆ ਉਸ ਦਾ ਤੇ ਲਾਗਤ ਹੀ ਆ ਗਈ ਹੋਏਗੀ। ਫਿਰ ਫਸਲ ਤਿਆਰ ਹੋਈ ਸੀ ਹੁਣ, ਤੇ ਉਹ ਸਤੰਬਰ ਮਹੀਨੇ, ਅਕਤੂਬਰ, ਨਵੰਬਰ ਦੇ ਵਿੱਚ ਉਹ ਮਿੱਲ ਦੇ ਵਿੱਚ ਜਾਣਾ ਸੀ ਹੁਣ, ਲੇਕਿਨ ਫਸਲ ਵੀ ਗਈ। ਫਸਲ ਤੇ ਚਲੋ ਛੱਡੋ, ਫਸਲ ਤੇ ਚਲੋ 6 ਮਹੀਨੇ ਬਾਅਦ ਫਿਰ ਕਿਤੇ ਨਾ ਕਿਤੇ ਆ ਜਾਏਗੀ। ਦੁੱਖ ਤੇ ਇਹ ਆ ਕਿ ਫਸਲ ਹੁਣ ਉਹ ਲਾਵੇਗਾ ਕਿੱਥੇ ਲਾਵੇਗਾ?
ਕਿੱਥੇ?
ਉਹ ਜ਼ਮੀਨ ਹੀ ਰੁੜ੍ਹ ਗਈ।
ਰੁੜ੍ਹ ਗਈ।
ਦੁੱਖ ਤੇ ਉਸ ਗੱਲ ਜ਼ਮੀਨ ਹੀ ਗਈ।
ਉਸ ਗੱਲ ਦਾ।
ਫਸਲ ਤੇ ਚਲੋ 6 ਮਹੀਨੇ ਬਾਅਦ ਜੱਟ ਜਿਹੜਾ ਨਾ, ਉਹ ਤੁਸੀਂ ਦੇਖਿਆ ਹੋਏਗਾ, ਜੱਟ ਹਮੇਸ਼ਾ, ਕਿਸਾਨ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਹਿੰਦਾ ਔਰ ਕੁਦਰਤੀ ਆਫਤਾਂ ਦੇ ਨਾਲ ਟਾਕਰਾ ਕਰਦਾ ਆ ਰਿਹਾ। ਲੇਕਿਨ ਇੱਥੇ ਆ ਕੇ ਉਹ ਬਿਲਕੁਲ ਫੇਲ ਹੋ ਜਾਂਦਾ ਜਦੋਂ ਉਹਨੇ ਉੱਥੇ ਮਿਹਨਤ ਕਿੱਥੇ ਕਰਨੀ ਤੇ ਇਸ ਕਰਕੇ ਬਹੁਤ ਭਾਰੀ ਨੁਕਸਾਨ ਹੋਇਆ ਸਾਡਾ।
ਕਰਨੀ ਹੋ।